ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਆਈਸਕ੍ਰੀਮ। ਤੇ ਇੱਕ ਗਲਾਸੀ ਆਪਾਂ ਜਿਹੜੀ ਦੁੱਧ ਦੀ ਫੁੱਲ ਫੈਟ ਰੱਖ ਲਵਾਂਗੇ ਗਰਮ ਹੋਣ ਵਾਸਤੇ, ਤੇ 2 ਤੋਂ 3-4 ਚਮਚ ਅਸੀਂ ਜਿਹੜਾ ਦੁੱਧ ਐਕਸਟਰਾ ਕੱਢ ਲਵਾਂਗੇ, ਤੇ ਉਹਦੇ ਵਿੱਚ 1 ਚਮਚ ਕੋਕੋ ਪਾਊਡਰ ਪਾ ਲਵਾਂਗੇ, 1 ਚਮਚ ਪਾਵਾਂਗੇ CMC ਤੇ 1 ਚਮਚ ਪਾਵਾਂਗੇ GMS। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਗਰਮ ਹੋਏ ਦੁੱਧ ਵਿੱਚ ਆਪਾਂ ਇਹਨੂੰ ਪਾ ਕੇ 1 ਮਿੰਟ ਵਾਸਤੇ ਅਸੀਂ ਇਹਨੂੰ ਗਾੜ੍ਹਾ ਕਰ ਲਵਾਂਗੇ। ਤੇ ਇੱਥੇ ਆਪਾਂ ਲਵਾਂਗੇ ਜੀ ਕਰੀਮ, ਤੇ ਕਰੀਮ ਨੂੰ ਬੀਟ ਕਰਕੇ ਆਪਾਂ ਡਬਲ ਕਰ ਲਵਾਂਗੇ। ਤੇ ਸਵਾਦ ਅਨੁਸਾਰ ਅਸੀਂ ਖੰਡ ਪਾ ਲਵਾਂਗੇ ਇਹਦੇ ਵਿੱਚ, ਥੋੜ੍ਹਾ ਜਿਹਾ ਕੰਡੈਂਸ ਮਿਲਕ ਪਾ ਲਵਾਂਗੇ। ਤੇ ਇਹਨਾਂ ਨੂੰ ਬੀਟ ਕਰਨ ਤੋਂ ਬਾਅਦ ਆਪਾਂ ਜਿਹੜਾ ਮਿਕਸਚਰ ਠੰਡਾ ਹੋਣ ਵਾਸਤੇ ਰੱਖਿਆ ਹੋਇਆ ਸੀਗਾ, ਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਕੇ ਬੀਟ ਕਰ ਲੈਣਾ ਹੈ। ਤੇ ਜਦੋਂ ਇਹ ਡਬਲ ਹੋ ਜਾਵੇ ਤੇ ਇਹਨਾਂ ਨੂੰ ਹੁਣ ਅਸੀਂ ਇੱਕ ਟਿਫਨਾਂ ਵਿੱਚ ਕੱਢ ਕੇ ਰੱਖ ਲਵਾਂਗੇ। ਤੇ ਇਹਨੂੰ ਜਿਹੜਾ ਅਸੀਂ ਹੁਣ ਸੈੱਟ ਕਰਨ ਵਾਸਤੇ ਰੱਖ ਦੇਵਾਂਗੇ, ਓਵਰਨਾਈਟ ਰੱਖਾਂਗੇ ਆਪਾਂ ਇਹਨੂੰ। ਤੇ ਇਸੇ ਤਰੀਕੇ ਨਾਲ ਸਾਰਾ ਅਸੀਂ ਰੱਖ ਕੇ, ਤਾਂ ਹੁਣ ਤੁਸੀਂ ਦੇਖ ਸਕਦੇ ਹੋ, ਦਿਨ ਚੜ੍ਹਨਾ ਅਸੀਂ ਦੇਖਿਆ ਸੀ, ਆਈਸਕ੍ਰੀਮ ਸਾਡੀ ਬਣ ਕੇ ਤਿਆਰ ਹੋ ਚੁੱਕੀ ਆ। ਆਪਾਂ ਹੁਣ ਤੁਹਾਨੂੰ ਕੱਢ ਕੇ ਦਿਖਾਲਦੇ ਹਾਂ ਜੀ। ਬਹੁਤ ਵਧੀਆ ਆਈਸਕ੍ਰੀਮ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਮੇਰੀ ਫੁੱਲ ਵੀਡੀਓ ਵੇਖਣਾ ਚਾਹੁੰਦੇ ਹੋ ਤੇ ਮੇਰੇ YouTube channel ਉੱਤੇ ਜਾ ਕੇ ਤੁਸੀਂ ਵੇਖ ਸਕਦੇ ਹੋ ਜੀ। Thank you.